ਜਦੋਂ ਵੀ ਦੁਵਾਰਾ ਢਿੱਕਦਾ ਕਿਤੇ ਤੁਹਾਨੂੰ ਪਤਾ ਲੱਗਦਾ ਅਸੀਂ ਫੇਰ ਖੜਾ ਕਰਨ ਆ ਜਾਂਦੇ ਆ ਵੀ ਨਹੀਂ ਭਰਾਵਾ ਉੱਠਣਾ ਵਾ ਪੱਟ ਜਣਾ ਨਹੀਂ ਗਾ ਤੇ ਹੁਣ ਸਾਨੂੰ ਕਾਫੀ ਟਾਈਮ ਤੋਂ ਆ ਰਹੀਆਂ ਸੀ ਗੱਲਾਂ ਵੀ ਇਹ ਠੀਕ ਨਹੀਂ ਹੈਗਾ ਵੀਰਾਂ ਇਹ ਦਫੀ ਦਾ ਪਾਲਾ ਹੋਵੇ ਨਹੀਂ ਕਿਵੇਂ ਆ ਤੂੰ ਪਹਿਲਾਂ ਤੇ ਅਸੂ ਦਵਾਈ ਘਾਤੋਂ ਨਹੀਂ ਲੈਂਦਾ ਦਵਾਈ ਤਾਂ ਮੈਂ ਲੈਂਦਾ ਕੱਲ ਨਹੀਂ ਲੈਂਦਾ ਨਹੀਂ ਲੈਂਦਾ ਬਸ ਚਲੋ ਮੇਰੇ ਨਾਲ ਇਸ ਸਕੂਲੋਂ ਕੀ ਕਰਕੇ ਆਂ ਕੁੜੀ ਸਕੂਲ ਤੋਂ ਸਕੂਲਾਂ ਦਾ ਫੋਨ ਕੀਤਾ ਮੈਨੂੰ ਮੈਂ ਉਹਨਾਂ ਨੂੰ ਫੀਸ ਦਿੱਤੀ ਸੀਗੀ ਬੱਚੀ ਦੀ ਉਹ ਉਹਨਾਂ ਨੇ ਮੈਨੂੰ ਦੱਸਿਆ ਵੀ ਲੱਗੇ ਕੀ ਗੱਲ ਹੋ ਗਈ ਲੜਪਟੋ ਫਿਰ ਨਹੀਂ ਆਈ ਬੱਚਾ ਹੀ ਬਾਸ ਨਹੀਂ ਆਈ ਹੈ ਬਾਸ ਨਹੀਂ ਕੋਈ ਲੜਨਾ ਥੋੜੀ ਆਪਾ ਉਹ ਆਪਾਂ ਜਮਾ ਸੈਟ ਕਰ ਲਈ ਇੱਕ ਦੁਕਾਨ ਸਾਫ਼ ਸੁਥਰਾ ਕਰ ਲਈ ਸੀ ਸਾਰਾ ਕੁਝ ਓਕੇ ਹੋ ਗਿਆ ਸੀ ਦੁਬਾਰਾ ਫੇਰ ਹੋਵੇਂ ਹੋ ਗਿਆ ਨਾ ਕਿ ਲੱਗੇ ਵੀਰਾ ਆਪਣੀ ਮਰਜ਼ੀ ਨਾਲ ਪੂਰਾ ਠੀਕ ਆ ਤੰਦਰੁਸਤ ਵੀ ਆ ਚੜ੍ਹਦੀ ਕਲਾ ਚੀਂਦੀ ਆ ਪਰ ਵੀਰਾ ਦਵਾਈ ਬੰਦ ਕਰ ਜਾਂਦਾ ਵਿੱਚ ਤਾਂ ਫਿਰ ਉਹਦੇ ਨਾਲ ਗੁੱਸਾ ਚੜਨ ਲੱਗ ਜਾਂਦਾ ਖੇਚੜਨ ਲੱਗ ਜਾਂਦੀ ਆ ਨੇ ਆਪ ਤੇ ਕੰਟਰੋਲ ਨਹੀਂ ਰਹਿੰਦਾ ਹੁਣ ਬਹੁਤ ਟਾਈਮ ਤੁਸੀਂ ਬੇਨਤੀਆਂ ਕਰੀ ਜਾਂਦੇ ਸੀ ਵੀਰੇ ਤੋਂ ਦਵਾਈ ਲੈ ਕੇ ਜਾ ਆ ਕੇ ਜਾ ਆਉਂਦਾ ਨਹੀਂ ਸੀਗਾ ਥੋੜੀ ਜੀ ਉਹਦੀ ਮਦਦ ਕਰਕੇ ਉਸ ਤੋਂ ਬਾਅਦ ਅਸੀਂ ਉਹਨੂੰ ਕਰੇ ਦੁਬਾਰਾ ਪੁੱਛੀਏ ਨਾ ਸਾਡੀ ਮੁਨਕਤਰੀ ਸੇਵਾ ਪਰਿਵਾਰ ਦਾ ਹਮੇਸ਼ਾ ਇਹੀ ਰਿਹਾ ਬਾਈ ਗਰੂ ਨੇ ਸਾਡੀਆਂ ਡਿਊਟੀਆਂ ਲਾਈਆਂ ਜਿਸੀਂ ਤਨੋਂ ਮਨੋਂ ਦਿਲ ਤੋਂ ਨਿਭਾਉਣ ਦਾ ਯਤਨ ਕਰਦੇ ਆ ਲੱਕੀ ਗੋਪਤਾ ਵੀਰ ਦੀ ਵੀ ਜ਼ਿੰਦਗੀ ਦੇ ਵਿੱਚ ਜੇ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਡਿਊਟੀ ਬਖਸ਼ੀ ਆ ਤੇ ਸਾਡੀ ਕੋਸ਼ਿਸ਼ ਰਹੂਗੀ ਵੀ ਜਦ ਤੱਕ ਅਸੀਂ ਇਹ ਤੱਕ ਅਸੀਂ ਲक्की ਵੀਰੇ ਦੇ ਨਾਲ ਖੜਦੇ ਰਹੀਏ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕੋਟਕਪੂਰੇ ਵਾਲਿਆਂ ਨੂੰ ਖਾਸ ਕਰਕੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਜਿਹੜੇ ਸਾਡੀ ਵੀਡੀਓ ਦੇਖਦੇ ਆ ਵੀ ਬਾਈ ਹੁਣ ਦਿਵਾਲੀ ਆ ਗਈ ਮੂਰੇ ਤਿਹਾਰ ਆ ਦਸਹਿਰਾ ਆ ਨਾ ਹੋਰ ਵੀ ਦਿਨ ਤਿਹਾਰ ਆ ਜਿਹੜੇ ਤੁਸੀਂ ਸਮਾਨ ਤਖੀਦਣਾ ਜਾਂ ਰਸਣ ਆਪਣਾ ਤੁਸੀਂ ਲੱਕੀ ਦੀ ਦੁਕਾਨ ਤੋਂ ਖਰੀਦੋ ਯਾਰ ਦਕੌਂਦਾ ਫੇਰ ਯਾਰ ਕਹੈਂ ਹੈ ਚੱਲੀਏ ਨਾ ਜੀ ਨਹੀਂ ਯਾਰ ਲੱਗੀ ਵੀਰੇ ਸੇਠ ਠੀਕ ਨਹੀਂ ਤੇਰੀ ਨਾ ਤੂੰ ਦਵਾਈ ਲੈਣਾਉਣਾ ਯਾਰ ਦਵਾਈ ਤੇ ਮੇਰੀ ਚੱਲਦੀ ਹੁੰਦੀ ਨਹੀਂ ਨਹੀਂ ਭਾਈ ਦਵਾਈ ਨਹੀਂ ਸਹੀ ਚੱਲ ਰਹੀ ਤੇਰੇ ਅੱਜ ਅਸੀਂ ਤੈਨੂੰ ਆਏ ਆ ਲੈਣ ਮੇਰੀ ਸੁਣ ਲੈ ਗੱਲ ਧਿਆਨ ਨਾਲ ਤੂੰ ਸਾਡੇ ਚੱਲਣਾ ਨਾਲ ਔਰ ਦਵਾਈ ਲੈ ਕੇ ਇਹ ਦਵਾਈ ਤੇ ਮੈਂ ਕੁਝ ਦਿਨ ਫੇਰ ਦੋ ਚਾਰ ਦਿਨ ਬਾਅਦ ਮੁੜਿਆ ਹੀ ਨਹੀਂ ਨਹੀਂ ਔਰ ਦੁਕਾਨਦਾਰੀ ਨਹੀਂ ਖਾ ਉਹਨਾਂ ਚੱਲੀ ਹੈ ਦੁਕਾਨਦਾਰੀ ਖਾਇਆ ਕਿ ਮਾਨਾ ਖਾਇਆ ਨਹੀਂ ਨਹੀਂ ਮੈਂ ਮੰਨਦਾ ਤੇਰੀ ਗੱਲ ਪਰ ਦੇਖੋ ਅਸੀਂ ਵੀ ਤੇਰੀ ਦੁਕਾਨ 'ਤੇ ਕੱਲੇ ਗਿਆ ਹਾਂ ਦਵਾਈ ਤਾਂ ਮੈਂ ਨਹੀਂ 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 ਉਹ ਤੋਂ ਨਹੀਂ ਉਹ ਤੋਂ ਲੈਣੀ ਹੈ ਸੀਐਮਸੀ ਵਾਲੇ ਉਹ ਡਾਕਟਰ ਤੋਂ ਵੀ ਤੇ ਕਹਿ ਤਾਂ ਉਹਨਾਂ ਨੂੰ ਨਹੀਂ ਨਹੀਂ ਮੈਂ ਕਹਿ ਦੇਣਾ ਮੇਰੇ ਨਾਲ ਚੱਲ ਡਾਕਟਰ ਸੇਠੀ ਨਾਲ ਆਪਾਂ ਗੱਲ ਕਰਕੇ ਦਵਾਈ ਲੈ ਕੇ ਆ ਜਾ ਪਰ ਦਵਾਈ ਲੈਣੀ ਹੈ لازمی ਦਵਾਈ ਤੋਂ ਬਿਨਾ ਨਹੀਂ ਕੰਮ ਚੱਲਣਾ ਐਸਾ ਵੀ ਮਾਰੀਆ ਉਹ ਵੀ ਸਮਝ ਨਹੀਂ ਜਾਂਦਾ ਜੀ ਇੱਕ ਦੋ ਹੀ ਮੈਂ ਹੋ ਤੇ ਹੀ ਆਇਆ ਹਾਂ ਨਹੀਂ ਨਹੀਂ ਵੀਰੇ ਦਵਾਈ ਤੇਰੀ ਬੰਦ ਆ ਦਵਾਈ ਤੋਂ ਵੈਸੇ ਮੈਂ ਕੱਲੇ ਹਾਂ ਕਿ ਛੋਟੇ ਜਿਹੇ ਕਲਾਸ 'ਚ ਮੈਨੂੰ ਨਹੀਂ ਪਤਾ ਮੇਰੇ ਨਾਲ ਚੱਲ ਨਾ ਚੱਲਣ ਦੀ ਗੱਲ ਹੋ ਜਾਂਦਾ ਹੁਣ ਦਵਾਈ ਮੈਂ ਲੈ ਜਾਇਆ ਹਾਂ ਨਾ ਚੱਲਣ ਦੀ ਬਾਤ ਐਨੀ ਜੀ ਨਹੀਂ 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 ਤੂੰ ਤੈਰੋ ਅਸੀਂ ਤੈਨੂੰ ਲੈਣ ਆਏ ਅਸੀਂ ਤੈਨੂੰ ਲੈਣ ਆਏ ਆ ਔਰ ਲੈ ਕੇ ਜਾਣਾ ਮੈਂ ਤੈਨੂੰ ਦਵਾਈ ਦਿਵਾ ਕੇ ਫਿਰ ਛੱਡ ਕੇ ਜਾਣਾ ਮੈਂ ਤੈਨੂੰ ਇੰਨੇ ਮਹੀਨਿਆਂ ਦਾ ਕਹੀ ਜਾਣਾ ਵੀ ਲੱਕੀ ਆ ਕੇ ਦਵਾਈ ਲੈ ਜਾ ਦਵਾਈ ਲੈ ਜਾ ਤੂੰ ਮੰਨੀ ਨਹੀਂ ਮੇਰੀ ਗੱਲ ਮੰਨੀ ਤੇਰੀਆਂ ਮੈਂਸਾਂ ਵੀ ਕਰੀਆਂ ਮੈਂ ਫੋਨ ਵੀ ਕਰੇ ਹੁਣ ਸਕੂਲੋਂ ਫੋਨ ਆਇਆ ਮੈਨੂੰ ਕੁੜੀ ਦੇ ਸਕੂਲੋਂ ਕੀ ਕਰਕੇ ਆਏ ਕੁੜੀ ਦੇ ਸਕੂਲ ਤੋਂ ਸਕੂਲ ਵਾਲਿਆਂ ਨੇ ਫੋਨ ਕੀਤਾ ਮੈਨੂੰ ਮੈਂ ਉਹਨਾਂ ਨੂੰ ਫੀਸ ਦਿੱਤੀ ਸੀਗੀ ਬੱਚੀ ਦੀ ਤੇ ਉਹ ਉਹਨਾਂ ਨੇ ਮੈਨੂੰ ਦੱਸਿਆ ਵੀ ਲੱਕ ਕੀ ਗੱਲ ਹੋ ਗਈ ਲੜਪਟੋ ਬਸ ਕੁਝ ਫੇਰ ਨਹੀਂ ਆਈ ਮੈਂ ਬੱਚਾ ਨਹੀਂ ਬਸ ਨਹੀਂ ਆਈ ਹੈ ਬਸ ਨਹੀਂ ਆਈ ਫੇਰ ਲੜਨਾ ਥੋੜੀ ਆਪ ਮੈਂ ਤਾਂ ਹੁੰਦਾ ਨਹੀਂ ਮੈਂ ਮੈਂ ਇਸ ਦੇ ਰੈਸਮੈਨ ਕਰੋ ਇਹ ਦੋ ਸਕੂਲ ਹੈ 500 ਮਾਤਾ ਸਾਹਿਬ ਦੇਸ ਹੈ ਤੇ 500 ਦੀ ਹੈ ਉਸੇ ਪਿੰਡ ਵਿੱਚ ਹੈ ਮੈਂ ਇਹ ਬੱਚਾ ਕੋ ਦਿਆ ਨਹੀਂ ਅੱਜ ਉਸੇ ਫਾਰੋਂ ਨੂੰ ਬੱਚਾ ਆਈ ਨਹੀਂ ਖਾਲੀ ਹੈ ਬੱਚਾ ਨਹੀਂ ਛੋਇਆ ਮੇਰਾ ਵੀ ਦਿੱਕਾ ਤਾਂ ਹੈ ਨਹੀਂ ਮੈਂ ਤੈਨੂੰ ਮੈਂ ਨੀ ਦੁਰੋਂ ਆਇਆ ਚਲਕਤੇ ਬੱਚੇ ਰੁਕ ਸਿਨਾਪਸਿਨ ਹੋ ਜਾਮੇ ਫੁੱਲੀ ਦਪਾਂਛ ਹੋ ਜਾ ਮੇਰੇ ਜੈਸੇ ਮੈਂ ਕਦੀ ਨਹੀਂ ਹੋਣ ਲਿਆ ਫੇ ਮੈਂ ਬਿਠਾਇ ਮੈਂ ਬਹਿਆ ਬਈ ਬੱਚਾ ਜੋ ਚੁੱਤੀ ਮੈਂ ਪਾਸ ਟੂ ਦੀ ਪੇਪਰ ਜੀ ਕੋਈ ਉਹ ਨੰਬਰ ਮਿਲਣਾ ਨਹੀਂ ਉਸ ਦਾ ਗੋ ਪੇਪਰ ਆ ਹੈਲੋ ਹਾਂ ਆ ਜੀ ਸਤਿ ਸ੍ਰੀ ਅਕਾਲ ਕੀ ਸਾਰ ਬੇਟਾ ਕਿਵੇਂ ਆ ਦੁਕਾਨ ਤੇ ਆਇਓ ਪੁੱਤਰ ਆ ਜਾਓ ਬੋਤਾ ਆ ਜਾਓ ਦੇਖ ਲੱਕੀ ਵੀਰੇ ਪਹਿਲਾਂ ਤਾਂ ਤੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੱਫੀ ਦਾ ਪਾਲਾ ਹੁਣ ਐਵੇਂ ਕਿਵੇਂ ਆ ਵਾਜਾ ਤੂੰ ਪਹਿਲਾਂ ਤੇ ਕੋਈ ਦਵਾਈ ਘਾਤੋਂ ਨਹੀਂ ਲੈਂਦਾ ਦਵਾਈ ਤਾਂ ਲੈਣ ਦਾ ਕਹਿੰਦਾ ਨਹੀਂ ਲੈਂਦਾ ਤੂੰ ਸਾਡੇ ਨਾਲ ਚੱਲ ਮੈਂ ਨਾ ਨਹੀਂ ਜਾਣੇ ਦਵਾਈ ਲੈ ਕੇ ਉਧਰੋਂ ਗੱਡੀ ਕਿਰਾਏ ਤੇ ਕਰਕੇ ਆ ਜੀ ਇਤੋਂ ਆਪ ਗ੍ਰੀਸ਼ਾ ਨੂੰ ਵੀ ਨਾਲ ਲੈ ਚੱਲਦੇ ਆ ਤੂੰ ਦਵਾਈ ਲੈ ਕੇ ਮੁੜੇ ਇਹ ਬਾਹਰ ਤਰੇ ਨਾਲ ਨਹੀਂ ਨਹੀਂ ਉਹ ਨਹੀਂ ਪੰਜਿਆ ਦੀ ਦਵਾਈ ਲੈ ਲਵਾਂ ਅੱਜ ਮੈਂ ਨੰਬਰ ਲੈ ਆ ਨਾ ਇੰਨੇ ਮਹੀਨੇ ਹੋ ਗਏ ਤੂੰ ਦਵਾਈ ਨਹੀਂ ਖਾਦਾ ਇਹ ਦਵਾਈ ਖਾਂਦਾ ਰਹਿੰਦਾ ਨਾ ਆ ਪ੍ਰੋਬਲਮ ਆਉਣੀ ਨਹੀਂ ਲੈ ਕੱਲ ਆਈਏ ਦਵਾਈ ਉਹ ਤਾਂ ਵੀਰੇ ਪੁਰਾਣੀ ਦਵਾਈ ਆ ਉਹ ਪਾਣੀ ਮੈਂ ਪੈਸੇ ਉਹ ਨਹੀਂ ਖਾਣੀ ਨਾ ਤੇਰੇ ਮੈਂ ਹੱਲੇ ਨਹੀਂ ਹੱਲੇ ਤਾਂ ਮੈਂ ਕੁਰੀ ਨੂੰ ਲਈ ਜਾਂਦਾ ਸ਼ਿਲਪੀ ਨੂੰ ਲਈ ਦੇਈਂ ਨਾ ਮੈਂ ਮੈਂ ਤੇ ਨਾਲ ਮੈਂ ਸਹਿਮਤ ਹਾਂ ਤੇਣਾ ਤੇਰੀ ਮਦਦ ਕਰਨ ਨੂੰ ਤਿਆਰ ਆ ਅਸੀਂ ਤੈਨੂੰ ਮਨਾ ਕਰਦੇ ਸੀ ਨਹੀਂ ਫਿਰ ਮੈਂ ਫਿਰ 5000 ਫਰੋ ਆਪਣੇ ਨਹੀਂ ਇਹ ਹੀ ਹਾਲ ਹੈ ਤੂੰ 5000 ਦੇਣ ਨਾ ਮੈਂ ਹਾਂ ਚੱਲ ਬੇਰੇ ਰਾਤ ਚੱਲ ਬੜਾ ਚੱਲ ਚੱਲ ਬਜੀਰ ਫੋਨ ਕਰਦੇ ਨੇ 5 ਬਾਸ ਬਾਸ ਹੋਰ ਭਾਈ ਜੀ ਸਾਰੇ ਠੀਕ ਹੈ ਮੱਲੇ ਵਾਲੇ ਕਿਵੇਂ ਆ ਜੀ ਲੱਕੀ ਠੀਕ ਰਹਿੰਦਾ ਸਾਰਾ ਖੁਸ਼ ਆ ਗਿਆ ਤੁਹਾਡੇ ਕੋਲ ਠੀਕ ਹੈ ਜੀ ਚਲੋ ਵਾਕੇ ਨੂੰ ਮੇਰ ਕਰਨ ਜੀ ਸਾਡਾ ਭਰਾ ਸਾਡੀ ਕੋਸ਼ਿਸ਼ ਰਹੂਗੀ ਅਖੀਰ ਤੱਕ ਜਦ ਤੱਕ ਅਸੀਂ ਹੈਗੇ ਆ ਵੀ ਅਸੀਂ ਆਪਣੇ ਭਰਾ ਦੇ ਨਾਲ ਖੜਦੇ ਰਹੀਏ ਜਦੋਂ ਵੀ ਦੁਵਾਰਾ ਢਿੱਗਦਾ ਕਿਤੇ ਤੁਹਾਨੂੰ ਪਤਾ ਲੱਗਦਾ ਅਸੀਂ ਫੇਰ ਖੜਾ ਕਰਨ ਆ ਜਾਂਦੇ ਆ ਵੀ ਨਹੀਂ ਭਰਾਵਾ ਪੁੱਠਣਾ ਵਾ ਫਟ ਢਿੱਗਣਾ ਨਹੀਂ ਗਾ ਤੇ ਹੁਣ ਸਾਨੂੰ ਕਾਫੀ ਟਾਈਮ ਤੋਂ ਆ ਰਹੀਆਂ ਸੀ ਗੱਲਾਂ ਵੀ ਇਹ ਠੀਕ ਨਹੀਂ ਹੈਗਾ ਵੀਰਾ ਤੇ ਦੋ ਤੇਰੀ ਅਸੀਂ ਰਾਸ਼ਨ ਵੀ ਦੇਖ ਗਏ ਚੱਲ ਦੁਕਾਨ ਚੱਲ ਪੂਗੀ ਚਲੋ ਆਪਦਾ ਗੁਜ਼ਾਰਾ ਤਾਂ ਕਰੀ ਜਾਂਦਾ ਐ ਤਾਂ ਉਹ ਮਨੋਂ 500 ਰੁਪਏ ਦਾ ਇੰਦਰੋਂ ਉੰਦਰੋਂ ਕਰ ਲੈਂਦਾ ਵਾ ਪਰ ਹੁਣ ਘਰੇ ਜਦੋਂ ਮੱਲੂ ਆਪਣੇ ਆਪ ਨੂੰ ਦਵਾਈ ਵਗੈਰਾ ਉਹ ਨਹੀਂ ਕਰ پا ਰਿਹਾ ਹੈ ਹੈਨਾ ਤੇ ਇਸ ਕਰਕੇ ਹੁਣ ਉਹ ਪਰਿਵਾਰ ਚ ਵੀ ਕੋਈ ਹੈ ਨਹੀਂ ਪਿੱਛੇ ਸਪੋਰਟ ਕਰਨ ਵਾਲਾ ਹੈਨਾ ਸਾਲਿਆਂ ਨੇ ਵੀ ਜਵਾਬ ਦਿੱਤਾ ਸਹੁਰਿਆਂ ਵਾਲੇ ਪਾਸਿਓਂ ਵੀ ਉਹ ਕਹਿੰਦੇ ਅਸੀਂ ਨਹੀਂ ਆਉਣਾ ਹੁਣ ਮਗਰ ਤੇ ਭਰਾ ਨੇ ਵੀ ਕਹਤਾ ਵੀ ਮੈਂ ਨਹੀਂ ਜ਼ਿੰਮੇਵਾਰੀ ਚੱਕ ਸਕਦਾ ਵੀ ਮੈਂ ਕੁਝ ਨਹੀਂ ਕਰ ਸਕਦਾ ਤਾਂ ਫਿਰ ਇਕੱਲਾ ਹੁਣ ਜਿੰਨਾ ਕੁ ਇਹਦੇ ਕੋਲ ਵਿਚਾਰੇ ਕੋਲੇ ਸਮਾਨ ਹੁੰਦਾ ਇਹ ਵੇਚ ਲੈਂਦਾ ਉਹਨਾਂ ਕੇ ਲੈ ਆਉਂਦਾ ਥੋੜਾ ਬਹੁਤਾ ਫਿਰ ਲੇਕਿਨ ਸਾਰੇ ਉੱਠਦੇ ਨੂੰ ਇਹਨਾਂ ਦੁਕਾਨ ਬੱਟੇ-ਬੁੱਟੇ ਚਮਕਾਏ ਪਏ ਲੱਗੇ ਨੇ ਅਸੀਂ ਦੋ ਜਿਹੇ ਵੀ ਹਜੇ ਆਇਆ ਨਹੀਂ ਹੋਣਾ ਲੱਗੀ ਤੇ ਲੱਗੇ ਤਾਂ ਸਾਡੇ ਆਉਣ ਤੋਂ ਪਹਿਲਾਂ ਇੱਥੇ ਬੈਠਾ ਸੀ ਬੈਂਚ ਤੇ ਕਿੰਨੇ ਵਜੇ ਆ ਜਾਂਦਾ ਜੀ 8:08 ਆ ਜਾਂਦਾ ਜੀ ਮਾਰੀਆਂਲ ਵਗੈਰਾ ਉਹਦੋਂ ਬਣਾ ਲੀਆਂ ਸੀ ਜੀ ਲੱਕੀ ਨੇ ਆ ਲਾਲੇ ਸੀਗੇ ਕੱਬ ਬੜਜੇ ਮੂਰੇ ਪਿੱਛੇ ਵਾਲਾ ਹਜੇ ਸਮਾਨ ਉਵੇਂ ਹੀ ਪਿਆ ਵਾ ਸਾਰਾ ਇਹ ਲੱਕੀ ਸਫਾਈ ਸੁਫਾਈ ਕਾਦੋਂ ਨਹੀਂ ਕਰਦੇ ਅੰਦਰ ਬੜਾ ਗੰਦ ਪਿਆ ਵੀਰੇ ਉਹ ਆ ਮਾਂ ਦੀ ਦਾਲ ਕਿਵੇਂ ਖਿੰਦਰੀ ਪਈ ਪਈ ਪਸੂਲ ਪਾਉਂਦੇ ਆ ਲੱਜ ਨਹੀਂ ਕੀਤੀ ਉਸ ਨੇ ਉਦੋਂ ਆਪਾਂ ਜਮਾ ਸੈੱਟ ਕਰ ਲਈ ਇੱਕ ਦੁਕਾਨ ਸਾਫ਼ ਸੁਥਰਾ ਕਰ ਲਈ ਸੀ ਸਾਰਾ ਕੁਝ ਓਕੇ ਹੋ ਗਿਆ ਸੀ ਦੁਬਾਰਾ ਫੇਰ ਹੋਵੇਂ ਹੋਇਆ ਰੰਗ ਰੌਂਗ ਸਾਰਾ ਖਰਾਬ ਹੋ ਗਿਆ ਇਧਰੋਂ ਸਲਾਬ ਚੜਦੀ ਗਈ ਚੀਜ਼ ਦੀ ਕੀ ਇਧਰ ਨਾਲੀ ਆ ਸਹੀ ਹੈ ਸਾਫ਼ ਉਹ ਮਕਾਨ ਬਣਾਇਆ ਅੱਛਾ ਪਿੱਛੇ ਮਕਾਨ ਆ ਕਿਸੇ ਦਾ ਆ ਸਲਾਬ ਚੜਦੇ ਉਹਨਾਂ ਦਾ ਬਾਥਰੂਮ ਹੋਊ ਇੱਥੇ ਜਾਣਾ ਉੱਪਰ ਬਣੇ ਹਾਂ ਤਾਂ ਹੀ ਸਲਾਬ ਆ ਰਹੀ ਹੈ ਹੁਣ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੈਂ ਚਾਹੁੰਦਾ ਵਾਂ ਵੀ ਆਪਾਂ ਦੁਕਾਨ 'ਚ ਪੂਰਾ ਮਾਲ ਪਾ ਕੇ ਇਸ ਵਾਰ ਦੀਵਾਲੀ ਤੇ ਉਹ ਕਹਿੰਦਾ ਫਿਰ ਦੀਵਾਲੀ ਨੂੰ ਮੈਂ ਮੈਂ ਤੈਨੂੰ ਸਭ ਵਾਕ ਦੇਵਾਂਗੇ ਮਾਲ ਮਾ ਤੂੰ ਪਾਇਆ ਮਾ ਤੂੰ ਹੈ ਜੀ ਨੀ ਨੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਪੂਰੀ ਦੁਕਾਨ ਭਰਨੀ ਆ ਐਕਤੀ ਦੀਵਾਲੀ ਵਧੀਆ ਲਾਉਣੀ ਆ ਦੀਵੇ ਦੀ ਮੋਮਬਤੀ ਦੀਵਾ ਹਟੜੀ ਸਾਰਾ ਸਮਾਨ ਲੁਧਿਆਣੇ ਤੋਂ ਲੈ ਕੇ ਦੇਵਾਂਗੇ ਤੈਨੂੰ ਅਸੀਂ ਐਕਤੀ ਤੂੰ ਦੀਵਾਲੀ ਲਾਉਣੀ ਆ ਵਧੀਆ ਐਕਤੀ ਲੱਕੀ ਦੀ ਦੀਵਾਲੀ ਪੂਰੀ ਵਧੀਆ ਲੱਗੂਗੀ ਮੇਰੇ ਵੀਰੇ ਦੀ ਅੱਜ ਤੋਂ 4 ਸਾਲ ਪਹਿਲਾਂ 222 223 224 ਅੱਜ 225 4 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੀ ਜਿੰਦੇ ਲਵਾਏ ਸੀਗੇ ਇਸੇ ਤਰ੍ਹਾਂ ਹੀ ਲੱਕੀ ਵੀਰੇ ਨੂੰ ਆਈ ਸੀ ਲੈਣ ਪਰ ਉਸ ਦਿਨ ਲੱਕੀ ਵੀਰੇ ਦੀ ਹਾਲਤ ਤੁਸੀਂ ਦੇਖੋ ਕੀ ਸੀ ਪਰ ਅੱਜ ਲੱਕੀ ਵੀਰਾ ਆਪਣੀ ਮਰਜ਼ੀ ਨਾਲ ਪੂਰਾ ਠੀਕ ਆ ਤੰਦਰੁਸਤ ਵੀ ਆ ਚੜ੍ਹਦੀ ਕਲਾ 'ਚ ਵੀ ਆ ਪਰ ਵੀਰਾ ਦਵਾਈ ਬੰਦ ਕਰ ਜਾਂਦਾ ਵਿੱਚ ਤਾਂ ਫਿਰ ਉਹਦੇ ਨਾਲ ਗੁੱਸਾ ਚੜਨ ਲੱਗ ਜਾਂਦਾ ਖੇਚੜਨ ਲੱਗ ਜਾਂਦੀ ਆ ਨੇ ਆਪ ਤੇ ਕੰਟਰੋਲ ਨਹੀਂ ਰਹਿੰਦਾ ਹੁਣ ਬਹੁਤ ਟਾਈਮ ਤੋਂ ਅਸੀਂ ਬੇਨਤੀਆਂ ਕਰੀ ਜਾਂਦੇ ਸੀ ਵੀਰੇ ਤੂੰ ਦਵਾਈ ਲੈ ਕੇ ਜਾ ਆ ਕੇ ਜਾ ਆਉਂਦਾ ਨਹੀਂ ਸੀਗਾ ਤੇ ਅੱਜ ਫਿਰ ਅਖੀਰ ਸਾਨੂੰ ਆਪ ਹੀ ਆਉਣਾ ਪਿਆ ਵੀ ਵੀਰੇ ਥੋੜੇ ਦਿਨ ਪਹਿਲਾਂ ਇੱਕ ਗ੍ਰਿਸ਼ਾ ਦੇ ਸਾਡੀ ਭਾਣਜੀ ਨੇ ਸਕੂਲੇ ਜਾ ਕੇ ਲੜ ਪਿਆ ਤੇ ਫਿਰ ਉਹ ਸਾਨੂੰ ਪਤਾ ਲੱਗਿਆ ਇੱਥੇ ਵੀ ਮਾਰਕੀਟ ਚ ਵੀ ਕਈ ਥਾਵਾਂ ਤੇ ਗੁੱਸੇ-ਗਿੱਸੇ ਕਰ ਰਿਹਾ ਜਿਆਦਾ ਫਿਰ ਅੱਜ ਅਸੀਂ ਲੈਣ ਆਏ ਸੀ ਤੇ ਇੱਕ ਵੀ ਵੀਰੇ ਨੇ ਕੋਈ ਵਿਰੋਧਤਾ ਵਾਲੀ ਗੱਲ ਨਹੀਂ ਕੀਤੀ ਇੱਕ ਵੀਰੀ ਵੀ ਐ ਨਹੀਂ ਕਿਹਾ ਵੀ ਮੈਂ ਨਹੀਂ ਜਾਣਾ ਕਹਿੰਦਾ ਚਲੋ ਜਨਾ ਮੈਨੂੰ ਪਤਾ ਤੁਸੀਂ ਲੈਣ ਆਏ ਹੋ ਮੈਂ ਚੱਲਦਾ ਤੁਹਾਡੇ ਨਾਲ ਜਿਆ ਜਿੰਦੇ ਲਾਤੇ ਦੁਕਾਨਾਂ ਨੂੰ ਤੇ ਅਸੀਂ ਚਾਹੁੰਦੇ ਅਸੀਂ ਵਾਰ ਦੀ ਦੀਵਾਲੀ ਹੈ ਜਿਹੜੀ ਤੇ ਉਹ ਲੱਕੀ ਪੂਰੀ ਵਧੀਆ ਤਰੀਕੇ ਨਾਲ ਲਾਵੇ ਲక్ష్ਮੀ ਮਾਤਾ ਇਹਦੇ ਘਰੇ ਆਵੇ ਇਹ ਆਪਣੀ ਧੀ ਦੀ ਵਧੀਆ ਪੜ੍ਹਾਈ ਕਿਉਂਕਿ ਗ੍ਰਿਸ਼ਾ ਨੂੰ ਅਫਸਰ ਬਣਾਉਣਾ ਚਾਹੁੰਦਾ ਹੈ ਇਹ ਚਾਹੁੰਦਾ ਮੇਰੀ ਧੀ ਇੱਕ ਚੰਗੀ ਅਫੀਸਰ ਬਣੇ ਤੇ ਵਾਹਿਗੁਰੂ ਮਿਹਰ ਕਰਨ ਸਾਡੀ ਵੀ ਇਹੀ ਕੋਸ਼ਿਸ਼ ਆ ਵੀ ਲੱਕੀ ਦੇ ਇਹ ਸੁਪਨਾ ਪੂਰਾ ਹੋ ਸਕੇ ਤੇ ਉਹ ਮਾਮਾ ਜੀ ਕਹਿੰਦੀ ਸਾਨੂੰ ਸਾਡੀ ਤੇ ਕਿਉਂਕਿ ਅਸੀਂ ਪਿਛਲੇ 4 ਸਾਲਾਂ ਤੋਂ ਜੁੜੇ ਹੋਏ ਹਾਂ ਲक्की ਨਾਲ ਲੱਕੀ ਦੇ ਪਰਿਵਾਰ ਨਾਲ ਤੇ ਅੱਜ ਸਾਨੂੰ ਲੱਕੀ ਨੂੰ ਦੁਆਰਾ ਲੈ ਕੇ ਜਾਣ ਦੀ ਲੋੜ ਇਸ ਕਰਕੇ ਪੈ ਰਹੀ ਆ ਵੀ ਜਿਹੜੀ ਲੱਕੀ ਦੀ ਪਿਛੋਂ ਪਰਿਵਾਰ ਵੱਲੀਓ ਸਹੁਰਿਆਂ ਵੱਲੀਓ ਵੀ ਕੋਈ ਸਪੋਰਟ ਨਹੀਂ ਸੀਗੀ ਹੁਣ ਤੇ ਨਾ ਇਧਰੋਂ ਭਰਾਵਾਂ ਵੱਲੀਓ ਆ ਕੋਈ ਤਾਂ ਲੱਕੀ ਨੂੰ ਚਾਹੀਦੀ ਆ ਇੱਕ ਇਸ ਤਰ੍ਹਾਂ ਦੀ ਸਪੋਰਟ ਜਿਹੜਾ ਕੋਈ ਉਹਨੂੰ ਆਪਣਾ ਹਰ ਟਾਈਮ ਉਹਦੀ ਸਪੋਰਟ ਕਰਦਾ ਰਹੇ ਉਹਦਾ ਮਾੜਾ ਮੋਟਾ ਜਿੰਨੀ ਕੋ ਨੂੰ ਲੋੜ ਆ ਸਿਹਤ ਦੀ ਸਾਥ ਦੀ ਆਪਣੇਪਣ ਦੀ ਉਹ ਦਿੰਦਾ ਰਹੇ ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਜਿੰਨੀ ਕੁ ਅਸੀਂ ਕਰ ਸਕਦੇ ਆ ਤੇ ਅਰਦਾਸ ਕਰਿਓ ਲੱਕੀ ਵੀਰੇ ਵਾਸਤੇ ਲੱਕੀ ਵੀਰਾ ਦਵਾਈ ਲੈਣ ਚੱਲਿਆ ਦਵਾਈ ਲੈ ਕੇ ਹੋਰ 10 ਦਿਨ 20 ਦਿਨ ਉੱਥੇ ਰਹਿ ਪਊਗਾ ਤੇ ਉਸ ਤੋਂ ਬਾਅਦ ਆ ਕੇ ਆਪਦੀ ਦੁਕਾਨਦਾਰੀ ਕਰੇ ਤੇ ਆਪਦਾ ਕੰਮਕਾਰ ਕਰੇ ਐਕਟੀ ਦੀ ਦੀਵਾਲੀ ਦਾ ਸੀਜ਼ਨ ਆ ਜਿਹੜਾ ਉਹ ਲੱਕੀ ਵੀਰਾ ਇੱਥੇ ਆ ਕੇ ਲਾਵੇ ਦੁਕਾਨ ਤੇ ਤੇ ਜਿਹੜੀ ਇਹ ਫਕੀਰ ਚੰਦ ਜੀ ਦੀ ਹੱਟਈਆ ਦੁਕਾਨ ਆ ਇਹਨਾਂ ਦੀ ਖਾਨਦਾਨੀ ਪਛਤੈਨੀ ਦੁਕਾਨ ਆ ਇਹਦੇ ਤੇ ਰੌਣਕਾਂ ਲੱਗਣ ਤੇ ਗਾਕਾਂ ਨੂੰ ਵੀ ਬੇਨਤੀ ਆ ਵੀ ਇਸ ਵਾਰ ਆਪਾਂ ਦੀਵਾਲੀ ਤੇ ਥੋੜਾ ਬਹੁਤਾ ਸਾਮਾਨ ਜਿੰਨਾ ਵੀ ਦਸਹਿਰੇ ਤੇ ਵੀ ਦੀਵਾਲੀ ਤੇ ਵੀ ਆਪਾਂ ਲੱਕੀ ਤੋਂ ਲਵੋ ਆ ਕੇ ਲੱਕੀ ਦੀ ਦੁਕਾਨ ਤੋਂ ਖਰੀਦੋ ਆ ਕੇ ਚਾਹੇ ਤੁਸੀਂ 10% ਹੀ ਲੈ ਲੋ ਬਾਕੀ ਹੋਰ ਮਾਰਕੀਟ ਚੋਂ ਲੈ ਲੋ ਪਰ ਲੱਕੀ ਤੋਂ ਸਾਮਾਨ ਜ਼ਰੂਰ ਖਰੀਦ ਦੋ ਆ ਤੇ ਲੱਕੀ ਵੀ ਹਰ ਰੋਜ਼ 4-5000 ਰੁਪਏ ਦੀ ਸੇਲ ਹੋ ਜਾਂਦੀ ਹੈ ਲੱਕੀ ਦੀ ਬਚਤ ਤਾਂ ਲੱਕੀ 2-300 ਰੁਪਏ ਹੋ ਜਾਂਦਾ ਉਹ 400 ਹੈਨਾ 4-500 ਰੁਪਏ ਲੱਕੀ ਨੂੰ ਬਚ ਜਾਂਦਾ ਤੇ 5000 ਦੀ ਸੇਲ ਲੱਕੀ ਹੁਣ ਵੀ ਕਰ ਲੈਂਦਾ ਵਾ ਤੇ ਵਾਹਿਗੁਰੂ ਮਿਹਰ ਕਰਨ ਹੁਣ ਲੱਕੀ ਵੀਰੇ ਸਾਡੇ ਨਾਲ ਚੱਲਿਆ ਵਾ ਇਸ ਟਾਈਮ ਅਸੀਂ ਲੱਕੀ ਗੁਪਤਾ ਨੂੰ ਦੇ ਵਾਈਫ ਨੂੰ ਉਹਦੇ ਸ਼ਲਪੀ ਭੈਣ ਨੂੰ ਤੇ ਗ੍ਰਿਸ਼ਾ ਨੂੰ ਸਾਡੀ ਭਾਂਤ ਜੀ ਨਾਲ ਲੈ ਕੇ ਚੱਲੇ ਆ ਵਾਹਿਗੁਰੂ ਕਿਰਪਾ ਕਰਨ ਲੱਕੀ ਉੱਥੋਂ ਦਵਾਈ ਲੈ ਕੇ ਵਾਪਸ ਆਵੇ ਤੇ ਆ ਕੇ ਆਪਣੀ ਦੁਕਾਨਦਾਰੀ ਕਰੇ ਸਾਡਾ ਮਕਸਦ ਇਕੱਲਾ ਇਹ ਨਹੀਂ ਹੁੰਦਾ ਵੀ ਅਸੀਂ ਇੱਕ ਵੀਡੀਓ ਪਾ ਕੇ ਤੇ ਉਸ ਤੋਂ ਬਾਅਦ ਬੰਦੇ ਦੀ ਸਾਰਨਾ ਲਈਏ ਜਾਂ ਅਸੀਂ ਥੋੜੀ ਜੀ ਉਹਦੀ ਮਦਦ ਕਰਕੇ ਉਸ ਤੋਂ ਬਾਅਦ ਅਸੀਂ ਉਹਨੂੰ ਕਰੇ ਦੁਬਾਰਾ ਪੁੱਛੀਏ ਨਾ ਸਾਡੀ ਮਨੁੱਖਤਾਰੀ ਸੇਵਾ ਪਰਿਵਾਰ ਦਾ ਹਮੇਸ਼ਾ ਇਹੀ ਰਿਹਾ ਵੀ ਜਿਹੜੇ ਵੀ ਮੈਂਬਰ ਦੀ ਸੇਵਾ ਲਈ ਵਾਇਗਰੂ ਨੇ ਸਾਡੀਆਂ ਡਿਊਟੀਆਂ ਲਾਈਆਂ ਅਸੀਂ ਤਨੋਂ ਮਨੋਂ ਦਿਲ ਤੋਂ ਨਿਭਾਉਣ ਦਾ ਯਤਨ ਕਰਦੇ ਆ ਲक्की ਗੁਪਤਾ ਵੀਰ ਦੀ ਵੀ ਜ਼ਿੰਦਗੀ ਦੇ ਵਿੱਚ ਜੇ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਡਿਊਟੀ ਬਖਸ਼ੀ ਆ ਤੇ ਸਾਡੀ ਕੋਸ਼ਿਸ਼ ਰਹੂਗੀ ਵੀ ਜਦ ਤੱਕ ਅਸੀਂ ਆ ਤੇ ਤਦ ਤੱਕ ਅਸੀਂ ਲੱਕੀ ਵੀਰੇ ਦੇ ਨਾਲ ਖੜਦੇ ਰਹੀਏ ਲੱਕੀ ਵੀਰੇ ਦੀ ਬੇਟੀ ਨੂੰ ਕ ਲੱਕੀ ਵੀਰੇ ਦਾ ਸੁਪਨਾ ਵਾ ਕਿ ਮੈਂ ਆਪਣੀ ਧੀ ਨੂੰ ਪੁੱਛ ਬਣਾਉਣਾ ਚਾਹਣਾ ਤੇ ਉਹ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਵੀਰੇ ਦਾ ਸਾਥ ਦੇ ਸਕੀਏ ਤੁਸੀਂ ਵੀ ਸਾਰੇ ਅਰਦਾਸ ਕਰਿਓ ਲੱਕੀ ਵੀਰਾ ਤੰਦਰੁਸਤ ਰਹੇ ਚੜ੍ਹਦੀ ਕਲਾ ਚ ਰਹੇ ਤੇ ਜਿੱਦਾਂ ਇਹਨਾਂ ਦੇ ਪਿਓ ਦਾਦਿਆਂ ਦਾ ਕੋਟਕਪੂਰਾ ਮੰਡੀ ਚ ਨਾਂ ਸੀ ਫਕੀਰ ਚੰਦ ਜੀ ਹੋਣਾ ਦਾ ਤੇ ਉਸੇ ਤਰ੍ਹਾਂ ਇਹ ਨਾਮ ਬਰਕਰਾਰ ਰਹੇ ਤੇ ਲੱਕੀ ਵੀਰਾ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਰਹੇ ਬਾਈ ਲक्की ਗੁਪਤਾ ਵੀਰ ਨੂੰ ਅਸੀਂ ਅੱਜ ਸਵੇਰੇ ਜਾ ਕੇ ਕੋਟਕਪੂਰੇ ਤੋਂ ਲੈ ਕੇ ਆਏ ਸੀਗੇ ਤੇ ਲक्की ਗੁਪਤੇ ਨੇ ਵੀਰ ਨੇ ਪਿਛਲੇ 4 ਸਾਲਾਂ ਦੇ ਵਿੱਚ ਆਪਣੇ ਆਪ ਨੂੰ ਬੜੇ ਚੰਗੇ ਤਰੀਕੇ ਨਾਲ ਬੈਲੈਂਸ ਬਣਾ ਕੇ ਰੱਖਿਆ ਹੋਇਆ ਸੀ ਦੁਕਾਨ ਵੀ ਚਲਾਉਂਦੇ ਸੀ ਵਧੀਆ ਤੇ ਨਾਲ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਵੀ ਕਰੀ ਜਾਂਦੇ ਸੀਗੇ ਪਰ ਹੁਣ ਪਿਛਲੇ ਕੁਝ ਸਮੇਂ ਤੋਂ ਦਵਾਈ ਨਹੀਂ ਸੀ ਪ੍ਰੋਪਰ ਲੈਣ ਆਉਂਦਾ ਵੀਰਾ ਉਦੇ ਕਰਕੇ ਅਗਰੈਸਿਵ ਹੋਣ ਲੱਗ ਗਿਆ ਸੀ ਦੁਬਾਰਾ ਦਿੱਕਤ ਆਉਣ ਲੱਗੀ ਸੀ ਤਾਂ ਫਿਰ ਸਾਡੀ ਸ਼ੈਲਪੀ ਭੈਣ ਨਾਲ ਗ੍ਰਿਸ਼ਾ ਨਾਲ ਗੱਲ ਹੋਈ ਤਾਂ ਉੱਥੋਂ ਵੀ ਆਸ-ਪਾਸ ਦੇ ਲੋਕ ਵੀ ਸਾਨੂੰ ਕਾਲ ਕਰਨ ਲੱਗੇ ਸੀ ਵੀ ਹੁਣ ਲੱਕੀ ਫੇਰ ਥੋੜਾ ਠੀਕ ਨਹੀਂ ਹੈਗਾ ਫਿਰ ਅੱਜ ਅਸੀਂ ਸਵੇਰੇ ਗਏ ਉੱਥੋਂ ਲੈ ਕੇ ਆਏ ਲੱਕੀ ਵੀਰ ਨੂੰ ਡਾਕਟਰ ਪੰਕੇ ਨੂੰ ਹੁਣ ਦਿਖਾਇਆ ਚੈੱਕਅਪ ਕਰਾਇਆ ਤੇ ਦਵਾਈ ਦਵਾਈ ਹੈ ਤੇ ਫਿਰ ਅਸੀਂ ਗੱਡੀ ਮੰਗਾਈ ਸੀ ਹੁਣ ਇਹਦੇ ਮੂਰੇ ਸੀਜ਼ਨ ਆ ਰਿਹਾ ਮੰਨ ਲਓ ਆ ਸੀਜ਼ਨ ਕਹਿ ਰਹੇ ਆ ਤਿਆਰ ਆ ਰਹੇ ਨੇ ਦੀਵਾਲੀ ਆ ਦਸਹਿਰਾ ਵਾ ਤੇ ਦੁਕਾਨ 'ਚ ਮਾਲ ਪਾਉਣ ਵਾਸਤੇ ਜਿਵੇਂ ਦਾਲਾਂ ਹੋ ਗਈਆਂ ਹਨ ਕੁਆਂਟਲ ਕੁਆਂਟਲ मूंग ਦੀ ਦਾਲ ਛਨੇ ਦੀ ਦਾਲ ਹਰੀ मूंगी ਤੋਤੀ मूंगी ਚਿੱਟੇ ਛੋਲੇ ਕਾਲੇ ਛੋਲੇ ਚੀਨੀ 2 ਕੁਆਂਟਲ ਚਾਹ ਪੱਤੀ 50 ਕਿਲੋ ਸਰਫ ਮੈਮ ਬੋਰਸ ਤੇ ਕਾਲਗਟ ਜੋ ਦੁਕਾਨਾਂ ਦੇ ਵਿੱਚ ਚੀਜ਼ਾਂ ਦੀ ਲੋਡ ਹੁੰਦੀ ਆ ਤੇ ਉਹ ਵੀਰ ਨੂੰ ਅਸੀਂ ਦੇ ਰਹੇ ਹਾਂ ਤੇ ਨਾਲ ਇਹ ਕਹਿੰਦਾ ਕਿ ਮੇਰੇ ਕੋ ਆਈ ਚਲਾਈ ਵਾਸਤੇ ਦਿੱਕਤ ਆ ਰਹੀ ਮੈਨੂੰ ਮਾਲ ਲੈਣ ਤੇ ਦਿੱਕਤ ਆਉਂਦੀ ਆ ਮਾਰਕੀਟ ਦੇ ਵਿੱਚੋਂ ਮਾਲ ਨਹੀਂ ਲੈ ਹੁੰਦਾ ਤੇ ਆ 50000 ਰੁਪਿਆ ਵੱਲ ਕਿ ਨੇ ਫੜ ਤੂੰ ਮਾਲ ਲੈਣਾ ਮੈਂ ਤੇਨਾਂ ਸਵੇਰੇ ਗੱਲ ਕੀਤੀ ਸੀਗੀ ਨਹੀਂ ਨਹੀਂ ਬਹੁਤ ਨਹੀਂ ਨਹੀਂ ਫੜ ਤੂੰ ਜਿਹੜਾ ਲੈਣਾ ਦੇਣਾ ਉਹ ਕਲੀਅਰ ਕਰਕੇ ਮਾਰਕੀਟ ਚੋਂ ਮਾਲ ਚੱਕ ਇਹ ਮੈਂ ਨਹੀਂ ਦੇ ਰਿਹਾ ਤੈਨੂੰ ਇਹ ਵਾਇਗਰੂ ਨੇ ਦਿੱਤੇ ਆ ਇਹ ਛੋਟਾ ਭਰਾ ਇੰਦਰੀਤ ਨੇ ਪਿਛਲੀ ਵਾਰੀ ਭੇਜੇ ਸੀ ਨਾ ਪੈਸੇ ਚਿੱਤੇ ਤੈਨੂੰ ਉਦੋਂ ਮੋੜਤੇ ਸੀ ਨਾ ਤੂੰ ਇਹ ਉਹ ਪੈਸੇ ਆ ਫੜ ਲਾ ਮੈਂ ਜੀ ਪੈਸੇ ਨਹੀਂ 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 ਲੈਣਿਆ ਲੱਕੀ ਭਰਾ ਆ ਤਾਂ ਫੜ ਲੈ ਚੁੱਪ ਕਰਕੇ ਫੜ ਲਾ ਪੜ ਮੈਂ ਤੈਨੂੰ ਕਹਿੰਦਾ ਜੇ ਭਰਾ ਮੰਨਦਾ ਭਰਾ ਹੈ ਕਿ ਨਹੀਂ ਵੱਡਾ ਭਰਾ ਨਾ ਮੈਂ ਤੇਰਾ ਆਖੀ ਲੱਗਣਾ ਭੈਣ ਭਾਈ ਬੋਲਦੇ ਵੱਡਾ ਭਰਾ ਮੈਂ ਭੈਣ ਭਾਈ ਕੋਈ ਨਹੀਂ ਹੁੰਦਾ ਆਇਆ ਕੋਈ ਭੈਣ ਭਾਈ ਖੜਿਆ ਕੋਈ ਭੈਣ ਭਾਈ ਇਹਦੀ ਫੀਸ ਦਿੱਤੀ ਭੈਣ ਭਾਈ ਨੇ ਆ ਬੇਇੱਜ਼ਤੀ ਹੋ ਜਾਂਦੀ ਹੈ ਭੈਣ ਭਾਈ ਨੇ ਫੀਸ ਦਿੱਤੀ ਦਿੱਤੀ ਫੀਸ ਮੇਰਾ ਮੂੰਹ ਦਾ ਨਿੱਤੀ ਮਾਵੇਂ ਸਾਹਮਣੇ ਫਿਰ ਕਾਦੋਂ ਉਹਨਾਂ ਦੀ ਗੱਲ ਤੂੰ ਕਦੋਂ ਸੋਚ ਰਿਆ ਮੈਂ ਉਹਨੂੰ ਜਦੋਂ ਤੈਨੂੰ ਭੇਜਿਆ ਸੀ ਮੈਂ ਕਿਹਾ ਜੀ ਦੁਕਾਨ ਤੇਰੀ ਅਸੀਂ ਕਿਹਾ ਸੀ ਉਦੋਂ ਸ਼ੋਰੋਂ ਵਾਂਗੂ ਬਣਾ ਦਿੰਨੇ ਆ 5 ਲੱਖ ਰੁਪਇਆ ਅਸੀਂ ਨਹੀਂ ਸੀ ਲਾਉਣਾ ਵੈਗਰੂ ਲਾਉਣੀ ਇੱਕ ਦੋ ਵੀਰਾਂ ਨੇ ਸਾਨੂੰ ਫੋਨ ਆਏ ਸੀ ਉਦੋਂ ਤੇਰੇ ਭਰਾ ਨੇ ਮਨਾਂ ਕਰਤਾ ਵੀ ਨਹੀਂ ਮੈਂ ਕਰਾਉਂਗਾ ਕਰਾਇਆ ਉਹਨੇ ਨਹੀਂ ਆਇਆ ਫਿਰ ਉਹ ਹੈਲਪ ਕਰੀ ਨਹੀਂ ਵਿੱਚ ਕੀ ਫਿਰ ਜੇ ਉਹ ਕਰਾਉਣ ਦਾ ਹੈਲਪ ਸਾਨੂੰ ਆ ਦੇਣ ਦੀ ਲੋੜ ਹੀ ਨਹੀਂ ਸੀ ਪੈਣੀ ਇਸ ਕਰਕੇ ਸ਼ੈਲਪੀ ਨੂੰ ਸਮਝਾਇਆ ਵੀ ਆਹ ਗੱਲਾਂ ਨਹੀਂ ਕਰਨੀਆਂ ਹੁਣ ਚਲੋ ਉਸ ਤੋਂ ਬਾਅਦ ਉਹ ਸਾਰਾ ਕੁਝ ਨਹੀਂ ਹੋ ਪਾਇਆ ਉਸ ਤਰੀਕੇ ਨਾਲ ਲਕੀ ਨੂੰ ਦੋ ਤਿੰਨ ਮੇਰੀ ਅਸੀਂ ਇੱਥੋਂ ਵੀ ਭੇਜਿਆ ਮਾਲ ਵੀ ਚਲੋ ਕਿਸੇ ਤਰੀਕੇ ਦਾ ਕੰਮ ਚੱਲ ਪਵੇ ਪਰ ਜਿਹੜੀ ਸਪੋਰਟ ਮਿਲਣੀ ਚਾਹੀਦੀ ਸੀ ਨਾ ਲਕੀ ਦੇ ਸਹੁਰਿਆਂ ਵਾਲੇ ਪਾਸਿਓਂ ਨਾ ਭਰਾਵਾਂ ਵਾਲੇ ਪਾਸਿਓਂ ਮਿਲੀ ਨਹੀਂ ਉਹਨੀ ਤਾਂ ਫਿਰ ਲਕੀ ਦੁਬਾਰਾ ਫਿਰ ਡਿਪਰੈਸ਼ਨ ਜਾਣ ਲੱਗ ਗਿਆ ਦਵਾਈ ਛੱਡ ਗਿਆ ਤਾਂ ਲਕੀ ਦੇ ਗ੍ਰੀਸ਼ਾ ਦੇ ਸਕੂਲ ਜਾ ਕੇ ਗੁੱਸੇ ਹੋ ਗਿਆ ਉੱਥੇ ਬਹੁਤ ਜ਼ਿਆਦਾ ਫਿਰ ਅੱਜ ਅਸੀਂ ਜਾ ਕੇ ਵੀਰੇ ਨੂੰ ਲੈ ਕੇ ਆਏ ਸੀ ਤੇ ਹੁਣੇ ਵੀਰਾ ਆਪਣੇ ਵਾਪਸ ਕਰ ਚੱਲਿਆ ਦਵਾਈ ਲੈ ਕੇ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕੋਟਕਪੂਰੇ ਵਾਲਿਆਂ ਨੂੰ ਖਾਸ ਕਰਕੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਜਿਹੜੇ ਸਾਡੀ ਵੀਡੀਓ ਦੇਖਦੇ ਆ ਵੀ ਬਾਈ ਹੁਣ ਦੀਵਾਲੀ ਆ ਗਈ ਮੂਰੇ ਤਿਹਾਰ ਆ ਦਸਹਿਰਾ ਹਨਾ ਹੋਰ ਵੀ ਦਿਨ ਤਿਹਾਰ ਆ ਜਿਹੜੇ ਤੁਸੀਂ ਸਮਾਨ ਤਾਂ ਖਰੀਦਣਾ ਹੀ ਆ ਰਾਸ਼ਨ ਆਪਣਾ ਤੁਸੀਂ ਲੱਕੀ ਦੀ ਦੁਕਾਨ ਤੋਂ ਖਰੀਦੋ ਯਾਰ ਔਰ ਤੁਸੀਂ ਡਰਾਈ ਫਰੂਟ ਖਰੀਦਣਾ ਤੁਸੀਂ ਦੀਵੇ ਖਰੀਦਣੇ ਆ ਤੁਸੀਂ ਮੋਮਬੱਤੀਆਂ ਖਰੀਦਣੀਆਂ ਉਹ ਸਾਰਾ ਕੁਝ ਲੱਕੀ ਵੀਰੇ ਦੀ ਦੁਕਾਨ ਤੋਂ ਖਰੀਦੋ ਜਾਂ ਬੇਨਤੀ ਹੋਈ ਹੈ ਸਾਡੀ ਤਾਂ ਜੋ ਇਹ ਵੀਰਾ ਦੁਬਾਰਾ ਉੱਠ ਕੇ ਖੜਾ ਹੋ ਸਕੇ ਦੁਬਾਰਾ ਸਮਾਜ ਦੀ ਬਰਾਬਰੀ ਦੇ ਵਿੱਚ ਆਪਣੇ ਪਰਿਵਾਰ ਦੀ ਆਪਣੇ ਸ਼ਰੀਕੇ ਕੇ ਵੀਰੇ ਦੀ ਬਰਾਬਰੀ 'ਚ ਖੜਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ